ਇਕੱਠੇ ਹੋ ਕੇ ਪਹਿਲਾਂ ਕੰਧ ਪਾਈ ਕੱਢੀ ਸੀ।
ਇਸ ਤੋਂ ਬਾਅਦ ਲੈ ਕੇ ਆਏ ਆਪਾਂ ਮੈਸੀ 245। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਸਾਰਾ ਓਰੀਜਨਲ ਆ। ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ। ਬਾਹ ਕੇ ਚਲਾ ਕੇ ਲਿਜਾ ਸਕਦੇ ਹੋ ਤੁਸੀਂ, ਪੂਰੀ ਚੰਗੀ ਟਰਾਈ ਮਾਰ ਕੇ ਟਰੈਕਟਰ ਤੇ। 245 ਵਾਲਾ ਮੈਸੀ ਆ, ਕਲੱਚ ਸਿੰਗਲ ਆ, ਮਾਡਲ ਹੈਗਾ 1994, ਸੈਲਫ ਸਟਾਰਟ ਆ, ਰੰਗ ਪੇਂਟ ਜਮਾ ਨਾਲ ਦਾ, ਸਾਰਾ ਟਰੈਕਟਰ ਓਰੀਜਨਲ ਆ। ਇੰਜਨ ਗੇਅਰ ਦੀ ਬਾਈ ਕਹਿੰਦਾ ਪੂਰੀ ਫੁੱਲ ਗਾਰੰਟੀ ਆ। ਤੇ ਮਗਰਲੇ ਟਾਇਰ ਹੈਗੇ ਜੇਕੇ ਕੰਪਨੀ ਦੇ, ਮੂਹਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਡਿਮਾਂਡ ਆ ਜਿਹੜੀ 1,50,000 ਰੁਪਏ ਟਰੈਕਟਰ ਦੀ ਡਿਮਾਂਡ ਆ ਬਈ। ਵੀਰੇ ਸੌਰੀ, 5000 ਆ, ਮੈਨੂੰ ਭੁਲੇਖਾ ਪੈ ਗਿਆ 50,000 ਦਾ। 1,05,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਇਹ ਦੁਬਾਰਾ ਆਪਣੇ ਕੋਲ ਫਾਰਮ ਟਰੈਕ 60, ਮਾਡਲ ਹੈਗਾ ਪੂਰਾ 2000। ਟਰੈਕਟਰ ਤੁਸੀਂ ਦੇਖਦੇ ਹੋ, ਟਰੈਕਟਰ ਪੂਰਾ ਓਰੀਜਨਲ ਆ, ਚੰਗਾ ਸਾਫ ਕੰਡੀਸ਼ਨ ਦਾ, ਪੰਜਾਬ ਨੰਬਰ ਟਰੈਕਟਰ ਹੈ, ਡਬਲ ਕਲੱਚ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਸਾਰਾ ਓਰੀਜਨਲ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 40 ਤੋਂ 50 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਤੇ ਮਗਰਲੇ ਟਾਇਰ ਹੈਗੇ ਜੇਕੇ ਕੰਪਨੀ ਦੇ, ਮੂਹਰਲੇ ਟਾਇਰ ਹੈਗੇ ਐਮਆਰਐਫ ਕੰਪਨੀ ਦੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 2,10,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ।
ਲੈ ਜਾਓ, ਲੈ ਜਾਓ, ਬਾਗ ਜਾਓ ਤੁਸੀਂ, ਲਿਆਓ 20 ਰੁਪਏ ਦੇ ਕੇ ਟਰੈਕਟਰ ਲਿਆਓ।
ਬਈ ਦੁਬਾਰਾ ਆਪਣੇ ਕੋਲ ਇੱਕ ਫਾਰਮ ਟਰੈਕ 60, ਪੰਜਾਬ ਨੰਬਰ ਆ PB03, tractor model ਹੈਗਾ 2008, ਡਬਲ ਕਲੱਚ ਟਰੈਕਟਰ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਪੂਰਾ ਸਾਫ਼ ਤੇ ਚੰਗਾ ਟਰੈਕਟਰ ਹੈ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ, ਤੇ ਚਾਰੇ ਟਾਇਰ ਹੀ ਐਮਆਰਐਫ ਕੰਪਨੀ ਦੇ ਆ। ਜੇ ਆਪਾਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 2,80,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ।
ਜਿਹੜਾ ਸੁਣ ਕੇ ਆਊਗਾ ਤੇਰੀ ਵੀਡੀਓ ਦਾ ਪੰਜ।
ਬਾਕੀ ਬਈ ਮੌਕੇ ਤੇ ਬਾਈ ਕਹਿੰਦਾ ਵੀ ਪੂਰਾ ਫੁੱਲ ਮਾਣ ਤਾਨ ਕਰਦਾ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ। ਤੇ ਬਾਈ ਕੋਲੇ ਟਰੈਕਟਰ ਹੋਰ ਵੀ ਹੁੰਦੇ ਆ ਘਰੇ, ਤੇ ਬਾਈ ਇਸ ਟਾਈਮ ਦੋ ਤਿੰਨ ਟਰੈਕਟਰ ਹੀ ਲੈ ਕੇ ਆਇਆ ਮੰਡੀ 'ਚ। ਤੇ ਬਾਈ ਆਪਾਂ ਉਹਦਾ ਨੰਬਰ ਪਾਵਾਂਗੇ ਵੀਡੀਓ 'ਚ, ਆਪਣੇ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰਾਂ ਦੀ ਜਾਣਕਾਰੀ ਲੈ ਸਕਦੇ ਹੋ। ਇਹ ਦੁਬਾਰਾ ਇੱਕ ਸਵਰਾਜ ਹੈ 855, ਪੰਜਾਬ ਨੰਬਰ ਆ PB 41, 1998 model ਆ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਤੇ ਸਾਫ, ਸਾਰਾ ਟਰੈਕਟਰ ਓਰੀਜਨਲ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਪੈਸੇ ਟਰੈਕਟਰ ਦਾ ਟਾਇਰ ਆ ਗਏ, 60 ਤੋਂ 70 ਕੁ ਪੈਸੇ ਟਰੈਕਟਰ ਦੇ ਟਾਇਰ ਹੈਗੇ। ਤੇ ਡਿਮਾਂਡ ਦੀ ਗੱਲ ਕਰੀਏ, 2,30,000 ਰੁਪਏ ਟਰੈਕਟਰ ਦੀ ਡਿਮਾਂਡ ਆ। ਛੇ ਚੀਰੀ ਟਰੈਕਟਰ ਹੈ, ਸੈਂਟਰ ਗੇਅਰ ਆ, ਪੂਰਾ ਸਾਫ ਚੰਗਾ ਟਰੈਕਟਰ ਹੈ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ।
ਇਹ ਦੁਬਾਰਾ ਜੀ ਆਪਣੇ ਕੋਲ ਸੋਨਾਲੀਕਾ 2014 ਮਾਡਲ RX 750 DI। ਜੇ ਆਪਾਂ ਟਰੈਕਟਰ ਦੀ ਟਾਇਰਾਂ ਦੀ ਗੱਲ ਕਰੀਏ, ਮਗਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗੇ 50 ਤੋਂ 60 ਕੁ ਪੈਸੇ ਮੂਹਰਲੇ ਟਾਇਰ ਆ। Side gear, power steering, double pump, double distributor, ਰੰਗ ਓਰੀਜਨਲ ਸਾਰਾ। ਤੇ ਜੇ ਡਿਮਾਂਡ ਦੀ ਗੱਲ ਕਰੀਏ, 4,25,000 ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਹੈ ਜੀ PB, ਨਗਦ ਕੈਸ਼ ਦਾ ਟਰੈਕਟਰ ਹੈਗਾ, ਇੰਜਨ ਗੇਅਰ ਦਾ ਪੂਰਾ ਚੰਗਾ। ਬਾਕੀ ਤੁਸੀਂ ਵੀ ਟਰਾਈ ਮਾਰ ਕੇ ਟਰੈਕਟਰ ਖਰੀਦ ਸਕਦੇ ਹੋ। ਸੋਨਾਲੀਕਾ 750 RX। ਇਹ ਤੋਂ ਬਾਅਦ ਫੇਰ ਸਵਰਾਜ ਆ ਜੀ, FE reverse PTO, model 2010। Tractor ਪੂਰਾ ਚੰਗਾ, ਸਾਫ ਕੰਡੀਸ਼ਨ ਦਾ, ਸਾਰਾ ਟਰੈਕਟਰ ਓਰੀਜਨਲ ਆ। ਮਗਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗੇ 40 ਤੋਂ 50 ਪੈਸੇ। ਪੰਜਾਬ ਨੰਬਰ ਆ PB 13। Demand ਦੀ ਗੱਲ ਕਰੀਏ, 3,85,000 ਰੁਪਏ ਟਰੈਕਟਰ ਦੀ ਡਿਮਾਂਡ ਆਈ। ਸਵਰਾਜ 855, ਸਾਰਾ ਟਰੈਕਟਰ ਓਰੀਜਨਲ। ਦੇਖੋ ਵੀ ਸੌਦਾ ਹੁੰਦਾ ਟਰੈਕਟਰ ਦਾ। ਦੇਖੋ, ਇਹ ਖਿੱਚ ਲਿਆ ਬੰਦਾ। ਇਹ ਦੇ ਦੇ
ਉਹ ਨਹੀਂ ਹੁੰਦਾ ਫਿਰ, ਰਹਿਣ ਦੇ।
ਸੌਦਾ ਹੁੰਦਾ ਵੀ ਟਰੈਕਟਰ ਦਾ।
70,000 ਦਾ
ਨਹੀਂ।
ਉਹ ਬਾਈ ਖੜ ਜਾ, ਖੜਤਾ ਜਾ, ਦੋ ਘੱਟ ਹੋ ਗਿਆ ਯਾਰ,
ਨਹੀਂ ਨਹੀਂ ਯਾਰ।
ਹੋਰ ਕਿੰਨੇ ਦਾ?
ਦੋ ਘੱਟ ਹੋ ਗਿਆ, ਖੜ ਜਾ ਪੂਰਾ।
ਦਾ ਹੋ ਗਿਆ 80 ਦਾ। ਉਹ ਲੈ ਲੱਖ 2 ਲੱਖ ਵੀ ਹੈ ਨਾ, 2 ਲੱਖ ਵੀ ਹੈ।
ਫਿਰ ਆ 16 ਨਹੀਂ ਪਾਈ ਤੇਰੀ। ਕਿੰਨੇ ਦੀ ਫਿਰ ਆਏ ਕਿੰਨੇ ਦਾ ਬਾਈ ਨਾ ਦੇ ਤੇਰੇ
ਇੱਧਰ ਲਿਆ ਕੇ ਮਾਂ ਨਹੀਂ, ਉਧਰ ਕਿੱਥੇ ਦੇਣਗੇ? ਮੈਂ ਤੁਹਾਨੂੰ ਗਾਲਾਂ ਹੋਰ ਕੀ ਆ ਫਿਰ, ਸਾਨੂੰ ਕੋਈ ਨਹੀਂ ਯਾਰ, ਸਾਡੇ ਕਿਹੜਾ ਭਾਵੇਂ ਸੋਲ ਕਰਨਾ ਫਿਰ ਤੂੰ ਫਾਈ।
ਲਾਲਾ ਮੈਨੂੰ ਕਢਾ ਦੇ ਯਾਰ।
ਪੂਰੇ 80,000 ਦਾ ਭਰਾ ਦੇ
ਨਹੀਂ ਯਾਰ ਬਈ ਯਾਰ, 80 ਦਾ ਨਹੀਂ ਯਾਰ।
ਪੂਰਾ ਲਾ ਯਾਰ, ਫਿਰ ਆ ਕਿਹੜਾ ਪੂਰੇ ਹੋ ਜਾਣਗੇ, ਸੌਖਾ ਹੋ ਜਾਂਦਾ।
ਬਸ ਰਹਿਣ ਦੇ ਬਾਈ, ਨਹੀਂ ਨਹੀਂ ਉਹ ਨਹੀਂ ਨਹੀਂ ਨਹੀਂ
ਫਿਰ ਫਾਇਦਾ ਨਹੀਂ ਬਈ ਯਾਰ, ਫਾਇਦਾ ਤਾਂ ਹੁੰਦਾ ਹੀ ਨਹੀਂ ਹੁੰਦਾ ਕਿਸੇ ਲੋਟਾ।
ਫਾਇਦਾ ਬਾ ਫਿਰ ਤੇਰੇ
ਉਹ ਬਾ ਹੁਣ ਰਹਿਣ ਦੇ ਤੂੰ।
ਆਹ ਲਈ ਆਉਂਦੇ ਖਿੱਚ ਕੇ, ਆਹ ਲਈ ਆਉਂਦੇ ਖਿੱਚ ਕੇ, ਕਰਨਗੇ ਸੌਦਾ, ਚੜੂਗਾ ਨੱਤਰ।
ਖੜ ਜਾ, ਗੱਲ ਤਾਂ ਉਹਨਾਂ ਭੈਣ ਦਾ ਪੂਰੇ ਤਾਂ ਪੁੱਛ ਤਾਂ ਲੱਗੇ ਉਹਨੂੰ ਮੁੜ ਕੇ।
ਓਏ ਆਇਆ ਫਾਇਦਾ ਪੂਰੇ ਤਾਂ ਕਰ। ਉਹ ਪੁੱਛੇ ਇਹਨੂੰ ਕੀ ਭੈਣ ਦੀ, ਇਹਨੂੰ ਕੀ ਪੁੱਛਣਾ? ਉਹਦਾ ਫਰੰਟ ਖਾਈ ਫਰਾ, ਇਹਨੂੰ ਕੀ ਪੁੱਛਣਾ? ਆ ਲੈ ਬਾਈ ਟਰੈਕਟਰ ਦਾ ਸੌਦਾ ਭਾਈ ਫਿਰ ਕਿਲੋ 81,000 ਦਾ ਰੇਟ ਹੋ ਗਿਆ।
ਸੱਜੋ ਨੇੜੇ ਯਾਰ।
ਨਹੀਂ ਬਾਈ, ਨਹੀਂ ਲੈਂਦੇ, ਨਹੀਂ ਲੈਂਦੇ।
ਬਾਈ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਇੱਕ ਮਿੰਟ ਰੁਕ ਜਾ ਬਸ।
ਕੀ ਹੋਣਾ 85 ਚ 81 ਚ
ਉਹ ਬਾ ਨਹੀਂ ਫਾਇਦਾ ਹੀ ਕੋਈ ਨਹੀਂ।
ਮੈਂ
ਕੀ ਫਰਕ ਆ?
ਉਹ ਬਸ ਭਰਾ ਲਾ ਹੁਣ
ਖੜ ਜਾ ਯਾਰ।
ਉਹ ਲੈਂਦੇ
ਤੂੰ,
ਬਾਈ ਮੇਰੀ ਗੱਲ ਸੁਣ, ਗਾਂ ਨਹੀਂ ਲੈਂਦਾ ਬੰਦਾ, ਮੈਂ ਦੱਸ ਦਾ ਕਰੂੰਗਾ ਯਾਰ ਬਾਈ।
ਨਹੀਂ ਉਹ, ਸਾਡਾ ਬੰਦਾ ਨਹੀਂ ਮੰਨਦਾ ਘਰੇ ਜਾ ਕੇ ਸਾਡੇ ਨਾਲ ਕਲੇਸ਼ ਕਰੂ।
81,000 ਰੁਪਏ ਦੇ ਟਰੈਕਟਰ ਭਰ ਦੇ।
ਜੇ ਆਪ ਦੇਣੇ ਹੁਣ ਤਾਂ ਕੋਈ ਚੱਕਰ ਨਹੀਂ।
ਬਸ ਭਰ
ਬਾ ਨਹੀਂ ਲੈਂਦਾ।
ਬਾ ਭਰਾ ਦੇ ਤੋਂ ਬਾਅਦ ਬਾਈ
ਬਸ, ਭਰ ਦੇ ਭਰ ਦੇ ਭਰ ਦੇ।
81,000 ਦਾ
ਰੁਪਿਆ ਨਹੀਂ ਪੈਂਦਾ ਇੱਕ ਵੀ।
ਬਾ ਤੇਰੀ ਮਰਜ਼ੀ ਆ ਬਾਈ, ਤੇਰੀ ਚੀਜ਼ ਖੜੀ ਨਾ ਤਾਂ ਲੈ ਜੀ ਹੁਣ।
ਆ ਲੈ ਯਾਰ, ਮੈਂ ਚੋਦਾ ਕੰਮ ਆ, ਬਸ ਸੌ ਪਈ ਆ ਤੁਹਾਨੂੰ ਦੋਨੇ ਤਰ੍ਹਾਂ ਪੂਰੇ 82,000 ਦਾ
ਨਹੀਂ ਲੈਂਦਾ ਯਾਰ,
ਓਏ ਨਹੀਂ ਹੁੰਦਾ ਯਾਰ, ਨਹੀਂ ਹੁੰਦਾ, ਨਹੀਂ ਹੁੰਦਾ।
ਬਸ। ਜਿਹੜੀ ਲਿਆ ਬਿਆਨਾ ਲਿਆ ਉਰੇ, ਲਿਆ ਬਿਆਨਾ, ਆ ਬਿਆਨਾ ਲਿਆ ਹੁਣ ਕਰਤਾ ਡੇਟ ਭਾਈ
ਕੰਜਰਾ ਮੇਰੀ ਗੱਲ ਤਾਂ ਮੰਨ ਜਾ ਭਰਾ, ਉਹ ਮੰਨ ਜਾ ਮੇਰੀ ਗੱਲ। ਓਏ ਯਾਰ,
ਕੀ ਨਾ
ਤੇਰਾ ਹਜ਼ਾਰ ਦਾ ਮਹਿੰਗਾ ਹੋ ਜੂ।
ਉਹ ਮਹਿੰਗਾ ਜੋ ਮਾਲਕ ਨਹੀਂ ਮੰਨ ਰਿਹਾ, ਮੈਂ ਲੈ ਲਿਆ।
ਜਾ ਫੜ ਲਿਆ। ਵਧੀਆ ਵਿਕਦਾ ਹੈ, ਵਧੀਆ।
ਲਾ ਵੀ ਉਹ ਤਾਂ ਹੋ ਗਿਆ 82,000 ਦਾ, 2,82,000 ਦਾ।
ਇਦੋਂ ਅਗਲਾ ਟਰੈਕਟਰ ਆਪਣੇ ਕੋਲ ਸਵਰਾਜ 855, ਮਾਡਲ ਹੈਗਾ 1995, ਅੰਦਰ ਪੰਪ ਆ, ਟਰੈਕਟਰ ਸਾਫ, ਸਾਰਾ ਟਰੈਕਟਰ ਓਰੀਜਨਲ ਆ। ਪੰਜਾਬ ਨੰਬਰ ਆ PB02। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹੈਗਾ। ਤੇ ਟਰੈਕਟਰ ਜਾਂ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗਾ 90 ਤੋਂ 95 ਪੈਸੇ ਟਰੈਕਟਰ ਦੇ ਮਗਰਲੇ ਟਾਇਰ ਪਏ ਆ ਤੇ ਮੂਹਰਲੇ ਟਾਇਰ ਹੈਗਾ 50 ਤੋਂ 60 ਪੈਸੇ। 6 ਚੀਰੀ ਟਰੈਕਟਰ ਹੈਗਾ। 1,95,000 ਰੁਪਏ ਟਰੈਕਟਰ ਦੀ ਡਿਮਾਂਡ ਆਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਮਾਰਕੇ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ MRF company ਦੇ ਤੇ ਮੂਹਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। ਟਰੈਕਟਰ ਪੂਰਾ ਚੰਗਾ ਗਾ।